ਸਭ ਤੋਂ ਪਹਿਲਾਂ ਗੱਲ ਕਰਾਂਗੇ ਪਾਣੀ ਦੀ ਮਾਰ ਦੀ। ਜੀ ਹਾਂ, Ajnala ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਸਾਫ਼ ਨਜ਼ਰ ਆ ਰਹੀ ਹੈ। ਲੋਕਾਂ ਨੂੰ ਪਿੰਡ ਖਾਲੀ ਕਰਨ ਦੇ ਹੁਣ ਆਦੇਸ਼ ਦੇਣੇ ਸ਼ੁਰੂ ਕਰ ਦਿੱਤੇ ਗਏ ਨੇ ਐਸਡੀਐਮ ਵੱਲੋਂ। ਚੌਦਾਂ ਪਿੰਡਾਂ ਨੂੰ, ਜੀ ਹਾਂ, Ajnala ਦੇ ਵਿੱਚ ਚੌਦਾਂ ਪਿੰਡਾਂ ਨੂੰ ਅੱਜ ਰਾਤ ਤੱਕ ਖਾਲੀ ਕਰਨ ਦੇ ਆਦੇਸ਼ ਪਿੰਡ ਵਾਸੀਆਂ ਨੂੰ ਦਿੱਤੇ ਗਏ ਨੇ। ਅੱਜ ਰਾਤ ਨੂੰ ਰਾਵੀ ਦਰਿਆ ਦੇ ਵਿੱਚ ਪਾਣੀ ਵੀ ਛੱਡਿਆ ਜਾ ਰਿਹਾ। ਰਾਵੀ ਦੇ ਵਿੱਚ ਚਾਰ ਲੱਖ ਕਿਊਸੇਕ ਪਾਣੀ ਵੱਧ ਸਕਦਾ ਹੈ। ਐਸੀ ਕਾਰਨ Ajnala ਦੇ ਨੇੜਲੇ ਪਿੰਡਾਂ ਨੂੰ ਐਸਡੀਐਮ ਦੇ ਆਰਡਰ ਹੈ ਕਿ ਅੱਜ ਰਾਤ ਤੱਕ ਇਹ ਪਿੰਡ ਖਾਲੀ ਕਰ ਦਿੱਤੇ ਜਾਣ। ਤੁਸੀਂ ਅੰਦਾਜ਼ਾ ਲਾਓ, ਘਰੇ ਬੈਠਿਆਂ ਪਹਿਲਾਂ ਲੋਕ ਚਿੰਤਤ ਸੀ ਆਪਣੀ ਫਸਲਾਂ ਨੂੰ ਲੈ ਕੇ, ਲੋਕ ਚਿੰਤਤ ਸੀ ਆਪਣੀਆਂ ਸੜਕਾਂ ਨੂੰ ਲੈ ਕੇ, ਪਿੰਡਾਂ ਦੀਆਂ ਗਲੀਆਂ ਨੂੰ ਲੈ ਕੇ, ਪਰ ਹੁਣ ਤਾਂ ਘਰਾਂ ਦੇ ਉੱਪਰ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ। ਸਭ ਕੁਝ ਛੱਡ ਛਡਾ ਕੇ ਅਚਾਨਕ ਜਦ ਆਦੇਸ਼ ਅਜਿਹੇ ਆਏ ਹੋਣ ਕਿ ਸਭ ਕੁਝ ਛੱਡ ਕੇ ਘਰੋਂ ਨਿਕਲ ਜਾਓ, ਤਾਂ ਕੀ ਬੀਤਦੀ ਹੋਵੇਗੀ ਇਹਨਾਂ ਲੋਕਾਂ ਦੇ ਉੱਪਰ, ਤੁਸੀਂ ਖੁਦ ਹੀ ਇਸ ਦਾ ਅੰਦਾਜ਼ਾ ਲਾ ਸਕਦੇ ਹੋ। ਐਸਡੀਐਮ ਵੱਲੋਂ ਚੌਦਾਂ ਪਿੰਡਾਂ ਨੂੰ ਅੱਜ ਰਾਤ ਤੱਕ ਖਾਲੀ ਕਰਵਾਉਣ ਦੇ ਆਦੇਸ਼ ਦੇ ਦਿੱਤੇ ਗਏ ਨੇ। ਲੋਕਾਂ ਨੂੰ ਪਿੰਡ ਖਾਲੀ ਕਰਨ ਦੇ ਆਦੇਸ਼ ਦੇਣ ਦੇ ਪਿੱਛੇ ਵਜ੍ਹਾ ਹੀ ਦੱਸਿਆ ਜਾ ਰਿਹਾ ਕਿ ਅੱਜ ਰਾਤ ਨੂੰ ਰਾਵੀ ਦਰਿਆ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਛੱਡਿਆ ਜਾ ਰਿਹਾ। ਜੀ ਹਾਂ, ਕਰੀਬ ਚਾਰ ਲੱਖ ਕਿਊਸਿਕ ਪਾਣੀ ਰਾਵੀ ਦੇ ਵਿੱਚ ਵੱਧ ਸਕਦਾ ਹੈ। ਸੋ ਲਾਜ਼ਮੀ ਤੌਰ ਤੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਪਿੰਡ ਵਾਸੀਆਂ ਨੂੰ ਪਿੰਡ ਖਾਲੀ ਕਰਨ ਦੇ ਆਦੇਸ਼ ਦੇ ਦਿੱਤੇ ਗਏ ਨੇ।
ਦਰਿਆ ਦਾ ਪਾਣੀ ਇਸ ਟਾਈਮ ਬਹੁਤ ਜ਼ਿਆਦਾ ਜੀ, ਸਤਰ ਬਹੁਤ ਵਧਿਆ ਹੋਇਆ, ਤਕਰੀਬਨ ਚਾਰ ਲੱਖ ਦੇ ਕਰੀਬ ਚੱਲ ਰਿਹਾ ਤੇ ਥੋੜ੍ਹਾ ਜਿਹਾ ਹੋਰ ਬਾਰਿਸ਼ ਲਗਾਤਾਰ ਪੈ ਰਹੀ ਹੈ, ਉਹਦੇ ਵਾਸਤੇ ਵਧਣ ਦੇ ਆਸਾਰ ਨੇ। ਅਸੀਂ ਜਿਹੜੇ ਨਾਲ ਲੱਗਦੇ ਪਿੰਡਾਂ ਨੂੰ ਸਾਰਿਆਂ ਨੂੰ ਖਾਲੀ ਕਰਨ ਵਾਸਤੇ ਬੇਨਤੀ ਕਰ ਰਹੇ ਹਾਂ ਔਰ ਅਸੀਂ ਐਸ ਐਚ ਓ ਸਾਹਿਬ, ਬੀ ਡੀ ਪੀ ਸਾਹਿਬ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਇਹ ਸਾਰੇ ਪਿੰਡ ਨੂੰ ਖਾਲੀ ਕਰਾਉਣ ਵਾਸਤੇ ਕੋਸ਼ਿਸ਼ ਕੀਤੀ। ਜਿਹੜੇ ਧੂਸੀ ਦੇ ਨਾਲ ਲੱਗਦੇ ਪਿੰਡ ਨੇ ਇਮੀਡੀਏਟ, ਉਹਨਾਂ ਨੂੰ ਖਾਲੀ ਕਰਾਉਣ ਵਾਸਤੇ ਬੇਨਤੀ ਕਰ ਰਹੇ ਹਾਂ ਔਰ ਖਾਲੀ ਕਰਵਾਉਣੇ ਪੈਣੇ ਨੇ ਤਾਂ ਜੋ ਅਸੀਂ ਉਹਨਾਂ ਨੂੰ ਬਚਾਓ ਕਰ ਸਕੀਏ।
ਕੁਝ ਲੋਕ ਅਜੇ ਵੀ ਖਾਲੀ ਨਹੀਂ ਕਰ ਰਹੇ, ਸਵੇਰ ਤੋਂ ਟੀਮਾਂ ਲੱਗੀਆਂ ਨੇ।
ਉਹਨੀ ਉਹ ਪੁਲਿਸ ਵਾਲਿਆਂ ਨੂੰ ਅਸੀਂ ਨਾਲ ਹੈਲਪ ਲਈ ਹੈ ਜੀ ਉੱਚੀ ਥਾਂ 'ਤੇ, ਕਿਉਂਕਿ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਨੇ, ਉੱਥੇ ਸਾਰਾ ਪ੍ਰਬੰਧ, ਪੁਖਤਾ ਪ੍ਰਬੰਧ ਕੀਤਾ ਹੋਇਆ, ਖਾਣ ਦਾ ਵੀ, ਡੰਗਰ ਦਾ ਵੀ, ਜਾਨਵਰਾਂ ਦਾ ਵੀ, ਰਹਿਣ ਦਾ ਵੀ, ਅਤੇ ਉਹ ਉੱਥੇ ਪ੍ਰਬੰਧ ਨੂੰ ਖਾਲੀ ਕਰਾ ਕੇ ਆਉਣ, ਸਾਡੀ ਬੇਨਤੀ ਪ੍ਰਵਾਨ ਕਰਨ ਤਾਂ ਜੋ ਅਸੀਂ, ਪਰਮਾਤਮਾ ਦਾ ਸ਼ੁਕਰ ਹੈ ਹਾਲੇ ਤੱਕ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਔਰ ਅਸੀਂ ਆਸ ਕਰਦੇ ਹਾਂ ਸਾਡਾ ਇਸ ਤਰ੍ਹਾਂ ਹੀ ਸ਼ੁਕਰ ਰਹੇਗਾ ਪਰਮਾਤਮਾ, ਸਾਡਾ ਨੁਕਸਾਨ ਨਹੀਂ ਹੋਏਗਾ, ਪਬਲਿਕ ਸਾਡਾ ਸਾਥ ਦੇ।